ਵਿਸਾਖੀ ਮਨਾਉਣੀ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀਆਂ ਤੋਂ ਆਰੰਭ ਹੋਈ ਸੀ, ਸ਼ੁਰੂ ਹੋਈ ਸੀ। ਕਈ ਵਾਰ ਸਵਾਲ ਆਉਂਦਾ ਨਾ ਵੀ ਜਦੋਂ ਕਲਗੀਧਰ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਉਦੋਂ ਤੋਂ ਸ਼ੁਰੂ ਹੋਈ ਹੋਵੇਗੀ। ਨਹੀਂ, ਪਿੱਛੋਂ ਤੋਂ, ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀਆਂ ਤੋਂ। ਤੇ ਗੁਰੂ ਪਿਆਰ ਵਾਲਿਓ, ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬਿਰਾਜੇ। ਇੱਕ ਸੇਵਕ ਹੈ ਬੜਾ ਪਿਆਰ ਕਰਨ ਵਾਲਾ। ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਸਾਹਿਬ ਜੀਆਂ ਦੀਆਂ ਵੀ ਬੜੀਆਂ ਸੇਵਾਵਾਂ ਕਰਦਾ ਰਿਹਾ, ਜਿਹਦਾ ਨਾਮ ਹੈ ਭਾਈ ਪਾਰੋ। ਤੇ ਦੂਸਰੇ ਪਾਤਸ਼ਾਹ ਨੇ ਬਚਨ ਕੀਤੇ ਸਨ, ਭਾਈ ਪਾਰੋ, ਇਸ ਭਵਜਲ ਸਾਗਰ ਤੋਂ ਤਰ ਜਾਏਗਾ, ਜਨਮ ਮਰਨ ਤੇ ਕਹਿੰਦੇ ਮੁਕਤੀ ਹੋ ਜਾਏਗੀ ਤੇਰੀ, ਜਨਮ ਮਰਨ ਤੋਂ ਤਰ ਜਾਏਗਾ, ਪਾਰ ਉਤਾਰਾ ਹੋ ਜਾਏਗਾ। ਪਰ ਕਹਿੰਦੇ ਗੁਰੂ ਅਮਰਦਾਸ ਜੀਆਂ ਦਾ ਲੜ ਨਾ ਛੱਡੀਂ, ਤੇ ਛੱਡਿਆ ਵੀ ਨਹੀਂ ਗੁਰੂ ਪਿਆਰ ਵਾਲਿਓ। ਤੇ ਖਡੂਰ ਸਾਹਿਬ ਦੀ ਧਰਤੀ ਤੋਂ ਗੋਇੰਦਵਾਲ ਸਾਹਿਬ ਦੀ ਧਰਤੀ ਗੁਰੂ ਅਮਰਦਾਸ ਪਾਤਸ਼ਾਹ ਜੀਆਂ ਦੇ ਕੋਲ ਚਲਾ ਗਿਆ ਸੀ ਤੇ ਬੜਿਆ ਸਮਾਂ ਕਹਿੰਦੇ ਸੇਵਾਵਾਂ ਕੀਤੀਆਂ। ਤੀਸਰੇ ਪਾਤਸ਼ਾਹ ਕਹਿੰਦੇ ਇੱਕ ਦਿਨ ਬੈਠੇ, ਆਪਣੀ ਮੌਜ ਵਿੱਚ ਬੈਠੇ ਤੇ ਭਾਈ ਪਾਰੋ ਲਾਗੇ ਬੈਠਾ ਸੀ। ਹੁਣ ਜਿਹੜੀ ਉਮਰ ਸੀ ਭਾਈ ਪਾਰੋ ਦੀ ਵੀ ਬਜ਼ੁਰਗਾਂ ਵਾਲੀ ਹੋ ਗਈ ਹੈ, ਬਜ਼ੁਰਗੀ ਅਵਸਥਾ ਆ ਗਈ ਹੈ। ਤੀਸਰੇ ਪਾਤਸ਼ਾਹ ਕਹਿਣ ਲੱਗੇ, ਭਾਈ ਪਾਰੋ, ਤੈਨੂੰ ਬੜਾ ਸਮਾਂ ਹੋ ਗਿਆ ਸਾਡੇ ਕੋਲ ਰਹਿੰਦਿਆਂ, ਸੇਵਾਵਾਂ ਕਰਦਿਆਂ। ਗੁਰੂ ਅੰਗਦ ਦੇਵ ਸਾਹਿਬ ਜੀਆਂ ਦੀਆਂ ਵੀ ਬੜੀਆਂ ਸੇਵਾਵਾਂ ਕੀਤੀਆਂ, ਕਦੇ ਕੁਝ ਮੰਗਿਆ ਨਹੀਂ। ਇੱਕ ਗੱਲ ਸੋਚਿਓ ਗੁਰੂ ਪਿਆਰ ਵਾਲੇ, ਜੋ ਆਏਗਾ ਹਜ਼ਾਰਾਂ ਦੀ ਗਿਣਤੀ ਵਿੱਚ ਮੰਗ ਸਾਡੀ ਹੋਵੇਗੀ, ਆਹ ਵੀ ਮਿਲ ਜੇ, ਆਹ ਵੀ ਚੀਜ਼ ਸਾਨੂੰ ਮਿਲ ਜੇ। ਕੋਈ ਧਨ ਮੰਗਦਾ ਹੈ, ਕੋਈ ਪੁੱਤਰ ਮੰਗਦਾ ਹੈ, ਕੋਈ ਦੁੱਧ ਮੰਗਦਾ ਹੈ। ਤੇ ਅੱਜ ਕੱਲ੍ਹ ਤੇ ਵਿਦੇਸ਼ ਜਾਣਾ ਹੈ, ਇਹ ਵੀ ਦਾਤ ਮੰਗਦੇ ਆ, ਸਾਡੇ ਪੁੱਤਰ ਨੂੰ ਵਿਦੇਸ਼ ਘੱਲ ਦਿਓ। ਪਰ ਭਾਈ ਪਾਰੋ ਨੇ ਜਿੰਨਾ ਸਮਾਂ ਕਹਿੰਦੇ ਸੇਵਾਵਾਂ ਕੀਤੀਆਂ, ਕੁਝ ਨਹੀਂ ਮੰਗਿਆ। ਤੇ ਅੱਜ ਤੀਸਰੇ ਪਾਤਸ਼ਾਹ ਖੁਸ਼ ਹੋ ਕੇ ਕਹਿੰਦੇ, ਭਾਈ ਪਾਰੋ ਮੰਗ ਲੈ, ਕੀ ਮੰਗਦਾ ਹੈ? ਤੇ ਭਾਈ ਪਾਰੋ ਕਹਿੰਦਾ, ਕਹਿੰਦੇ ਪਾਤਸ਼ਾਹ ਜੀ, ਜਿਹਦੀ ਮਾਂ ਸਿਆਣੀ ਹੋਵੇ ਨਾ, ਸੂਝਵਾਨ ਹੋਵੇ, ਕਹਿੰਦੇ ਉਸ ਮਾਂ ਦੇ ਬੱਚਿਆਂ ਨੂੰ ਮੰਗਣ ਦੀ ਲੋੜ ਨਹੀਂ ਪੈਂਦੀ, ਮਾਂ ਆਪਣੇ ਆਪ ਹੀ ਦੇ ਦਿੰਦੀ ਹੈ।
ਜਿਹਦੀ ਮਾਂ ਸਿਆਣੀ ਹੋਵੇ, ਸੂਝਵਾਨ ਹੋਵੇ, ਉਹਨੂੰ ਪਤਾ ਹੁੰਦਾ ਮੇਰੇ ਬੱਚਿਆਂ ਨੂੰ ਕਿਹੜੀ ਚੀਜ਼ ਦੀ ਲੋੜ ਹੈ, ਉਹ ਆਪਣੇ ਆਪ ਦੇ ਦਿੰਦੀ ਹੈ। ਮੇਰੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ, ਮੇਰੀ ਮਾਂ ਤੁਸੀਂ ਹੋ, ਮੇਰੇ ਪਿਤਾ ਤੁਸੀਂ ਹੋ, ਤੁਹਾਨੂੰ ਪਤਾ ਹੈ ਮੈਨੂੰ ਕੀ ਚਾਹੀਦਾ, ਤੁਸੀਂ ਦੇ ਤੇ ਰਹੇ ਹੋ, ਮੈਂ ਹੋਰ ਕੀ ਮੰਗਾਂ ਤੁਹਾਡੇ ਤੋਂ? ਗੌਰ ਫਰਮਾਇਓ ਗੁਰੂ ਪਿਆਰ ਵਾਲਿਓ, ਧਿਆਨ ਦੇ ਨਾਲ ਸੁਣਿਓ। ਤੇ ਭਾਈ ਪਾਰੋ ਨੇ ਕਹਿ ਦਿੱਤਾ, ਮੇਰੀ ਮਾਂ ਵੀ ਤੂੰ, ਮੇਰਾ ਪਿਓ ਵੀ ਤੂੰ, ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੈਨੂੰ ਤੁਸਾਂ ਚਾਹੀਦੇ ਹੋ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਭਾਈ ਪਾਰੋ, ਅਸੀਂ ਖੁਸ਼ ਹਾਂ ਤੇਰੇ ਤੋਂ, ਤੂੰ ਬਹੁਤ ਸੋਹਣੀ ਗੱਲ ਕੀਤੀ ਹੈ, ਸੋਹਣੇ ਤੇਰੇ ਕਰਮ ਨੇ। ਕਹਿੰਦੇ, ਤੇਰੇ ਕਰਮਾਂ ਕਰਕੇ ਕਹਿ ਲਿਆ, ਮੰਗ ਲਾ ਕੁਝ, ਜੋ ਮੰਗੇਗਾ ਤੇਰੀ ਝੋਲੀ ਵਿੱਚ ਪਾ ਦਿਆਂਗੇ। ਤੇ ਗੁਰੂ ਸਾਹਿਬ ਦੇ ਬਚਨ ਮੰਨ ਕੇ ਨਾ ਭਾਈ ਪਾਰੋ ਨੇ ਹੱਥ ਜੋੜੇ ਐ ਤੇ ਆਪਣਾ ਸੀਸ ਝੁਕਾ ਕੇ ਨਾ ਗੁਰੂ ਅਮਰਦਾਸ ਪਾਤਸ਼ਾਹ ਜੀਆਂ ਦੇ ਚਰਨਾਂ ਵਿੱਚ ਕਹਿਣ ਲੱਗਾ, ਪਾਤਸ਼ਾਹ ਜੀ, ਜੇ ਤੁਸੀਂ ਬਹੁਤੇ ਖੁਸ਼ ਹੋ ਨਾ ਮੇਰੇ ਤੇ, ਕਹਿੰਦੇ ਇੱਕ ਕੰਮ ਕਰ ਦਿਓ ਮੇਰਾ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਮੰਗ, ਦੱਸ ਕੀ ਕਹਿਣਾ ਹੈ? ਤੇ ਭਾਈ ਪਾਰੋ ਕਹਿੰਦਾ, ਜਿਹੜੀ ਆਉਣ ਵਾਲੀ ਵਿਸਾਖੀ ਹੈ ਨਾ ਪਾਤਸ਼ਾਹ, ਜਿਹੜਾ ਆਉਣ ਵਾਲਾ ਵਿਸਾਖੀ ਦਾ ਦਿਨ ਆਵੇਗਾ ਨਾ, ਕਹਿੰਦੇ ਉਸ ਤੋਂ ਪਹਿਲਾਂ ਪਹਿਲਾਂ ਆਪਣੇ ਕਹਿੰਦੇ ਸਿੱਖਾਂ ਨੂੰ ਸੁਨੇਹੇ ਘੱਲੋ ਤੇ ਸੁਨੇਹੇ ਘੱਲ ਕੇ ਇਸ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸੱਦੋ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਫੇਰ ਸੱਦ ਲਵਾਂਗੇ ਅੱਗੇ। ਭਾਈ ਪਾਰੋ ਕਹਿੰਦਾ, ਮੇਰੀ ਇਹੀ ਇੱਛਾ ਹੈ, ਜੋ ਤੁਸੀਂ ਆਪਣੇ ਸਿੱਖਾਂ ਨੂੰ, ਸੰਗਤ ਨੂੰ ਸੱਦੋਗੇ, ਮੈਂ ਉਹਨਾਂ ਦੇ ਦਰਸ਼ਨ ਕਰਾਂਗਾ, ਆਪਣੇ ਭਾਗਾਂ ਨੂੰ ਹੋਰ ਵੀ ਵੱਡੇ ਕਰ ਲਵਾਂਗਾ। ਆਖੋ ਸਤਨਾਮ। ਪਾਤਸ਼ਾਹ ਜੀ, ਤੁਹਾਡੇ ਦਰਸ਼ਨ ਹੋ ਰਹੇ ਐ। ਗੁਰੂ 20 ਵਿਸਵੇ, ਸੰਗਤ 21 ਵਿਸਵੇ, ਮੈਂ 21 ਵਿਸਵੇ ਸੰਗਤ ਦੇ ਵੀ ਦਰਸ਼ਨ ਕਰਨਾ ਚਾਹੁੰਦਾ ਹਾਂ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਭਾਈ ਪਾਰੋ ਨੂੰ ਸੀਨੇ ਨਾਲ ਲਾ ਲਿਆ। ਭਾਈ ਪਾਰੋ, ਤੂੰ ਤੇ ਬਹੁਤ ਵੱਡੀ ਗੱਲ ਆਖ ਦਿੱਤੀ ਹੈ। ਫਿਰ ਪਾਤਸ਼ਾਹ ਨੇ ਕਹਿੰਦੇ ਸੁਨੇਹੇ ਘੱਲੇ ਸੀ ਗੁਰੂ ਪਿਆਰ ਵਾਲਿਓ ਜਗ੍ਹਾ ਜਗ੍ਹਾ ਦੇ ਉੱਪਰ। ਫਿਰ ਗੁਰੂ ਨਾਨਕ ਲੇਵਾ ਸਿੱਖ ਸੰਗਤਾਂ ਕਹਿੰਦੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆਈਆਂ ਗੁਰੂ ਪਿਆਰ ਵਾਲਿਓ, ਇਕੱਠ ਹੋਇਆ ਤੇ ਭਾਈ ਪਾਰੋ ਨੇ ਦਰਸ਼ਨ ਕੀਤੇ ਤੇ ਗੁਰੂ ਅਮਰਦਾਸ ਸਾਹਿਬ ਜੀਆਂ ਦਾ ਧੰਨਵਾਦ ਕੀਤਾ, ਮੇਰੀ ਇੱਛਾ ਪੂਰੀ ਹੋ ਗਈ ਹੈ। ਤੇ ਉਸ ਦਿਨ ਤੋਂ ਗੁਰੂ ਪਿਆਰ ਵਾਲਿਓ ਵਿਸਾਖੀ ਮਨਾਉਣੀ ਸ਼ੁਰੂ ਹੋਈ ਸੀ।